ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਮਾਲਸਰ, ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ, ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਇਹਨਾਂ 'ਚ ਦੋ ਐਨੀਮਲ ਸੇਲ ਆ, ਇੱਕ ਗੱਭਣ ਗਾਂ ਤੇ ਇੱਕ ਤਾਜੀ ਸੂਈ ਮੱਝ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਾਜਵੀਰ ਸਿੰਘ, ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779424662।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਮੱਝ ਤੋਂ। ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਬਾਈ ਤੀਜਾ ਸੂਆ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ?
22 ਦਿਨ ਹੋ ਗਿਆ ਜੀ ਸੂਈ।
22 ਦਿਨ ਜੀ। ਬੱਚਾ ਕੀ ਮਗਰ ਜੀ?
ਬੱਚਾ ਕੱਟਾ ਬਈ।
ਮਗਰ ਕੱਟਾ ਵੀ ਦੇਖ ਸਕਦੇ ਹੋ। ਤੇ ਕਿੰਨਾ ਦੁੱਧ ਬਾਈ ਨੈਟ ਤਿਆਰ ਹੈ ਜੀ?
ਨੈਟ 12 ਕਿਲੋ ਤਿਆਰ ਆ ਬਈ, ਭਲਾਈ ਛੇ ਡੰਗ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਈ ਆ, 22 ਦਿਨ ਹੋ ਗਏ ਸੂਈ ਨੂੰ, ਨੈਟ 12 ਕਿਲੋ ਦੁੱਧ ਤਿਆਰ ਆ ਜੀ। ਬਾਈ ਕਹਿੰਦਾ ਚਾਹੇ 2, 4 ਚਾਹੇ 6 ਟਾਈਮ ਚਵਾਈ ਕਰ ਸਕਦੇ ਹੋ, ਨੈਟ 12 ਕਿਲੋ ਤਿਆਰ ਹੋਊਗਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਈ ਦਿੰਨੇ ਆ, 4 ਵਜੇ ਦਾ ਵੀਡੀਓ ਬਣਾਉਣ ਦਾ ਸਮਾਂ, ਹਜੇ 2 ਘੰਟੇ ਚਵਾਈ ਚ ਬਾਕੀ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੁੰਦੇ ਸੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਹੈਵੀ ਬਾਡੀ weight ਦੀ ਤੇ ਜਿੰਨਾ ਬਾਈ ਨੇ ਦੁੱਧ ਦੱਸਿਆ ਨੈਟ ਤਿਆਰ ਹੋਊਗਾ। ਹਵਾਨਾ ਕਰਮ ਵਾਲੀ ਦਾ ਸੋਹਣਾ ਜੀ, ਦੇਖ ਸਕਦੇ ਹੋ। ਮਗਰ ਬੱਚਾ ਕੱਟਾ ਹੈ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬੈਕ ਸਾਈਡ ਤੋਂ ਥਣ ਚੈੱਕ ਕਰ ਲਓ ਜੀ। ਤੇ ਬਾਈ ਸੀਲ ਸਾਊ ਪੂਰੀ ਹੈ ਜੀ?
ਪੂਰੀ ਬਾਈ।
ਪੂਰੀ ਸੀਲ ਸਾਊ ਆ ਬਾਈ ਕਹਿੰਦਾ। ਤੇ ਥਣਾਂ ਦੀ ਬਾਈ ਕੋਈ ਓਕੇ, ਕੋਈ ਭੂਰ ਛਿੱਟਾ?
ਨਾ ਨਾ ਬਾਈ, ਜਮਾ ਓਕੇ ਆ ਪੂਰੀ।
ਠੀਕ ਆ ਜੀ, ਬਾਈ ਕਹਿੰਦਾ ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂ, ਸੀਲ ਸਾਊ ਕਰਮ ਵਾਲੀ ਪੂਰੀ ਆ। ਤੇ ਬਾਈ ਕੀ ਮੁੱਲ ਆ ਇਹਦਾ?
ਇਹਦਾ ਮੁੱਲ 72,000 ਬਾਈ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਕਰ ਦਾਂਗੇ।
72,000 ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। 2 ਨੰਬਰ ਸੋਹਣੀ HF ਗਾਂ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ।
ਸੂੰਦੀ ਹੈ ਜੀ?
ਹਾਂਜੀ।
ਕਿੰਨਾ ਟਾਈਮ ਲੈ ਜੂ ਜੀ?
ਹਜੇ 15 ਦਿਨ ਲੈ ਜੂ।
15 ਦਿਨਾਂ ਦੀ ਕੱਚੀ। ਤੇ ਬਾਈ ਸੀਮਨ ਕਿਹੜਾ ਲੱਗਿਆ ਤੇ?
ਸੀਮਨ ਬਾਈ ਇਹਦਾ ਹਾਂ ਸੈਗ ਦਾ ਲੱਗਿਆ ਵਾ।
ਹਾਂ, ਰਿਕਾਰਡ ਹੈਗਾ ਬਾਈ?
ਇੰਪੋਰਟਡ ਸੀਮਨ ਲੱਗਿਆ, ਰਿਕਾਰਡ ਆਪਣੇ ਕੋਲ ਸਾਰਾ ਪਿਆ।
ਠੀਕ ਆ ਜੀ, ਇੰਪੋਰਟਡ ਸੀਮਨ ਆ, ਬਾਈ ਕਹਿੰਦਾ ਸੈਗ ਦਾ ਲੱਗਿਆ ਵਾ, ਰਿਕਾਰਡ ਬਾਈ ਕੋਲ ਹੈਗਾ, ਜਿਹੜੇ ਵੀਰ ਨੂੰ ਚਾਹੀਦਾ ਹੋਵੇ ਬਾਈ ਤੋਂ ਪ੍ਰੋਪਰ ਰਿਕਾਰਡ ਲੈ ਸਕਦਾ ਜੀ। ਤੇ ਬਾਈ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਪਿਛਲੇ ਸੂਏ ਪਲੂਣ ਨੇ ਬਾਈ 25-26 ਕਿਲੋ ਦੁੱਧ ਦਿੱਤਾ।
25-26 ਕਿਲੋ। ਤੇ ਐਤਕੀ ਕਿੰਨਾ ਕੁ ਦਊਗਾ?
ਐਤਕੀ ਚਾਹੀਦਾ ਬਾਈ।
ਤੋਰ ਕੇ ਦਿਖਾ ਦਿਓ ਜੀ।
ਬਾਈ ਕਹਿੰਦਾ ਪਹਿਲੇ ਸੂਏ 25-26 ਕਿਲੋ ਦੁੱਧ ਦਿੱਤਾ ਜੀ। ਬਾਕੀ ਜਾਤ ਬਰੀਡ ਦੀ ਚੰਗੀ ਆ, ਕੱਦ ਕਾਠ ਵੱਡਾ ਤੇ ਹੈਵੀ ਬਾਡੀ weight ਦੀ। ਹਜੇ 15 ਦਿਨਾਂ ਦੀ ਕੱਚੀ ਆ, ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ। 15 ਦਿਨਾਂ ਤੱਕ ਪੂਰਾ ਵੱਡਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ, ਚੰਗੀ ਸੇਵਾ ਗੌਰ ਹੋ ਜੇ ਤਾਂ ਬਾਈ ਕਹਿੰਦਾ 30 ਪਲੱਸ ਵੀ ਦੇ ਦੂ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਵਾਲ ਢਿੱਲਾ ਹਵਾਨੇ 'ਚ ਚੈੱਕ ਕਰ ਸਕਦੇ ਹੋ। ਬਹੁਤ ਨੇ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਐਨ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਰੰਗ ਰੂਪ ਦੀ ਸੋਹਣੀ ਆ। ਬਾਈ ਕਹਿੰਦਾ ਸੀਮਨ ਸੈਕ ਦਾ ਲੱਗਿਆ ਵਾ, ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ। ਜਿਹੜੇ ਵੀਰ ਨੂੰ ਗਾਂ ਪਸੰਦ ਆਊਗੀ, ਬਾਈ ਕਹਿੰਦਾ ਆਪਾਂ ਰਿਕਾਰਡ ਨਾਲ ਦੇ ਦਾਂਗੇ। ਥਣਾਂ ਦੇ ਸਾਈਜ਼ ਬੈਕ ਸਾਈਡ ਤੋਂ ਚੈੱਕ ਕਰ ਲਓ, ਸੋਹਣੇ ਆ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਪੂਰੀ ਬਾਈ, ਠੰਡੀ ਸੀਲ ਆ, ਅਸੀਂ ਤਾਂ ਦੋਨੇ ਪਾਸੇ ਬਹਿ ਕੇ ਚੋਂਦੇ ਰਹੇ।
ਠੀਕ ਆ ਜੀ। ਬਾਈ ਕਹਿੰਦਾ ਦੋਨੇ ਪਾਸੇ ਬਹਿ ਕੇ ਚੋਂਦੇ ਆ, ਪੂਰੀ ਸੀਲ ਸਾਊ ਆ। ਹਵਾਨਾ ਖਿੱਚਦੇ ਦਾ ਰਬੜ ਵਾਂਗੂ ਵਧੂ, ਦੇਖ ਸਕਦੇ ਹੋ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਤੇ ਬਾਕੀ ਠੋਸ ਹਵਾਨੇ ਦੀ ਹੋਊ, ਕੱਚ ਦਾ ਹਵਾਨਾ ਤਿਆਰ ਕਰਨਾ ਜੀ ਇਹਨੇ। ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ 95,000 ਬਾਈ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਕਰ।
95,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਇੱਕ ਗੱਲ ਆ ਬਾਈ, ਦੋਨੇ ਪਸ਼ੂ ਟੀਕੇ ਤੇ ਹੀ ਰਹਿੰਦੇ।
ਕਿਵੇਂ?
ਟੀਕਿਆਂ ਤੇ ਹੀ ਰਹਿੰਦੇ ਦੋਨੇ ਪਸ਼ੂ, ਕੋਈ ਝੋਟੇ ਝਾਟੇ ਤੋਂ ਨਹੀਂ ਆਪਣੇ ਪੜਾਈ।
ਠੀਕ ਆ ਜੀ, ਯਾਨੀ ਇਹ
ਮੈਂ ਵੀ ਭਾਈ ਟੀਕੇ ਤੇ ਰਹਿੰਦੀ ਹੈ, ਪਹਿਲੇ ਟੀਕੇ ਤੇ ਰਹਿੰਦੀ ਹੈ।
ਠੀਕ ਆ, AI ਹੋਈ ਆ ਦੋਨਾਂ ਦੀ। ਡਾਕਟਰ ਤੋਂ ਹੀ ਬਾਈ ਕਹਿੰਦਾ AI ਹੋ ਕੇ ਗੱਭਣ ਹੋਏ ਆ, ਕੋਈ ਕ੍ਰੋਸ ਨਹੀਂ ਹੋਏਗੇ ਦੋਨਾਂ ਦੀ। ਡਾਕਟਰ ਤੋਂ ਹੀ AI ਪਹਿਲਾਂ ਵੀ ਕਰਾਉਂਦੇ ਸੀ ਤੇ ਹੁਣ ਵੀ ਡਾਕਟਰ ਤੋਂ।
ਆਹ ਟੀਕੇ ਦਾ ਹੀ ਬੱਚਾ ਬਾਈ ਮਗਰ।
ਤੇ ਟੀਕੇ ਦਾ ਕਿਹੜੇ ਟੀਕੇ ਦਾ ਬਾਈ ਇਹ?
ਇਹਦਾ ਨਹੀਂ ਪਤਾ ਯਾਰ।
ਇਹਦਾ ਨਹੀਂ ਪਤਾ, ਰਿਕਾਰਡ ਹੈ ਨਹੀਂ ਬਾਈ ਕਹਿੰਦਾ ਇਹਦਾ ਆਪਣੇ ਕੋਲ, ਪਰ ਸੀਮਨ ਚੰਗਾ ਹੀ ਭਰਾਇਆ ਸੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।